ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀ ਸੰਗਠਨਾਂ ਨੇ ਸੈਨੇਟ ਭੰਗ ਕਰਨ ਦੇ ਵਿਰੋਧ ਵਿੱਚ ਇੱਕ ਮੰਚ ਤੇ ਇਕੱਠੇ ਹੋ ਕੇ ਰੈਲੀ ਕੱਢੀ ਅਤੇ ਗੇਟ ਨੰਬਰ 2 ਨੂੰ ਬੰਦ ਕਰ ਦਿੱਤਾ। ਇੱਥੇ ਵਿਦਿਆਰਥੀ ਸੰਗਠਨਾਂ ਦੇ ਆਗੂਆਂ ਦਾ ਕਹਿਣਾ ਹੈ ਕਿ ਇੱਥੇ ਇਕੱਠੇ ਹੋਣ ਤੋਂ ਬਾਅਦ ਇਹਨਾਂ ਨੇ ਆਪਣਾ ਰੈਗੂਲਰ ਸੰਘਰਸ਼ ਆਉਣ ਵਾਲੇ ਸਮੇਂ ਲਈ ਜਾਰੀ ਕਰ ਦਿੱਤਾ ਹੈ। ਐਮਪੀ ਸਰਬਜੀਤ ਸਿੰਘ ਖਾਲਸਾ ਇਸ ਮੌਕੇ ਤੇ ਵਿਦਿਆਰਥੀਆਂ ਨਾਲ ਮੌਜੂਦ ਸਨ।
ਪੀਯੂ ਤੁਹਾਡੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੀਯੂ ਤੁਹਾਡੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੰਘੀ ਵੀਸੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੀਯੂ ਸੈਨੇਟ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੀਯੂ ਸੈਨੇਟ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੀਯੂ ਸੈਨੇਟ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਬੀਜੇਪੀ ਆਰਐਸਐਸ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੀਯੂ ਅਥਾਰਟੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਦੋਸਤੋ, ਤੁਹਾਡੇ ਸਭ ਲਈ ਇੱਕ ਖੁਸ਼ੀ ਦੀ ਗੱਲ ਹੈ ਕਿ ਇਹ ਜੋ ਐਂਟੀ ਐਫੀਡੇਵਿਟ ਫਰੰਟ ਨੇ ਮਿਲ ਕੇ ਜੋ ਪ੍ਰੋਟੈਸਟ ਲਿਖਿਆ ਸੀ ਇਸ ਐਫੀਡੇਵਿਟ ਦੇ ਅਗੇਂਸਟ, ਯੂਨੀਵਰਸਿਟੀ ਨੇ ਲਿਖ ਕੇ ਦੇ ਦਿੱਤਾ ਹੈ ਕਿ ਯੂਨੀਵਰਸਿਟੀ ਇਸ ਐਫੀਡੇਵਿਟ ਨੂੰ ਟੋਟੈਲਿਟੀ ਵਿੱਚ ਵਿਦਡਰਾ ਕਰਦੀ ਹੈ।
ਸਾਡਾ ਇੱਕੋ ਨਿਸ਼ਾਨਾ ਹੈ ਕਿ ਅਸੀਂ ਜਿਹੜਾ ਸੰਘ ਦੀ ਇੱਥੇ ਆਈਡੀਓਲੋਜੀ ਹੈ, ਐਫੀਡੇਵਿਟ ਹੈ, ਇਹ ਵੀ ਉਹਨਾਂ ਦੀ ਵਿਚਾਰਧਾਰਾ ਤੋਂ ਨਿਕਲਦਾ ਹੈ ਤੇ ਜਿਹੜੀ ਸੈਨੇਟ ਹੈ, ਇਹ ਵੀ ਉਹਨਾਂ ਦੀ ਵਿਚਾਰਧਾਰਾ ਤੋਂ ਨਿਕਲਦੀ ਹੈ।
ਸਟੂਡੈਂਟਸ ਨੂੰ ਗੱਲ ਰੱਖ ਰਹੀ ਸੀ ਕਿ ਅਸੀਂ ਇੱਦਾਂ ਕਰ ਦਾਂਗੇ, ਇੱਦਾਂ ਕੰਪਰੋਮਾਈਜ਼ ਕਰ ਦਾਂਗੇ। ਇਹ ਯੂਨੀਵਰਸਿਟੀ ਸਟੂਡੈਂਟਸ ਅੱਗੇ ਝੁਕ ਚੁੱਕੀ ਆ ਤੇ ਜਿਹੜਾ ਐਫੀਡੇਵਿਟ ਆ ਵਿਦਡਰਾ। ਇੱਥੇ ਜੋ ਕਨਫਿਊਜ਼ਨ ਹੈ, ਇਹ ਜੋ ਜੰਗ ਹੈ ਬਿਨਾਂ ਏਬੀਵੀਪੀ ਦੇ ਜਿੱਤੀ ਗਈ ਹੈ ਤੇ ਇਹ ਜੰਗ ਜਿਹੜੀ ਸਾਰੀ ਸਟੂਡੈਂਟਸ ਦੀ ਜੰਗ ਹੈ, ਕਿਸੇ ਇੱਕ ਪਾਰਟੀ ਦੀ ਨਾ ਬਣਾਈ ਜਾਵੇ।
Student unity long live!
Long live, long live, long live! ABVP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੰਗ ਸੁੰਗ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ।
ਅਸੀਂ ਉੱਠਾਂਗੇ ਜਦ ਯੂਨੀਵਰਸਿਟੀ ਸਾਨੂੰ ਲਿਖ ਕੇ ਇੱਥੇ ਦੇਵੇਗੀ, ਕਿਉਂਕਿ ਅੱਗੇ ਵੀ ਲਿਖ ਕਹਿ ਕੇ ਗੱਲਾਂ ਯੂਨੀਵਰਸਿਟੀ ਮੁੱਕਰਦੀ ਹੈ। ਇਹ ਮੁੱਦਾ ਉਦੋਂ ਚੁੱਕਿਆ ਸੀ ਜਦ ਇਹ ਮੁੱਦਾ ਯੂਨੀਵਰਸਿਟੀ ਵਿੱਚ ਡੈੱਡ ਹੋ ਚੁੱਕਿਆ ਸੀ, ਤੇ ਤੁਸੀਂ ਸਭ ਇਸ ਚੀਜ਼ ਦੇ ਗਵਾਹ ਹੋ ਕਿ ਜਦ ਸਟੂਡੈਂਟਸ ਇਕੱਠੇ ਹੋ ਕੇ ਆਪਣੇ ਹੱਕ ਲਈ ਲੜਦੇ ਨੇ ਤਾਂ ਅਥਾਰਟੀ ਨੂੰ ਝੁਕਣਾ ਹੀ ਪੈਂਦਾ ਹੈ। ਐਫੀਡੈਵਿਟ ਦੀ ਜਿੱਤ ਸਾਡੀ ਪਹਿਲੀ ਜਿੱਤ ਹੈ। ਅਗਲੀ ਜੰਗ ਸਾਡੀ ਸੈਨੇਟ ਦੇ ਮੁੱਦੇ ਤੇ ਹੈ।
ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਲੈਕਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਰਐਸਐਸ ਮੁਰਦਾਬਾਦ, ਮੁਰਦਾਬਾਦ!
ਗੇਟ ਬੰਦ ਦਾ ਸੱਦਾ ਸੀਗਾ, ਗੇਟ ਬੰਦ ਕਰਨ ਲਈ ਆਏ ਹੋਏ ਸੀਗੇ ਤੇ ਜਾ ਰਿਹਾ ਇਹ।
ਪੰਜਾਬ ਯੂਨੀਵਰਸਿਟੀ ਵਿੱਚ ਸੈਨੇਟ ਦਾ ਮੁੱਦਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਤਾਂ ਭੁੱਖ ਹੜਤਾਲ ਤੇ ਸਟੂਡੈਂਟ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆ ਰਹੇ ਨੇ ਤੇ ਪ੍ਰੋਟੈਸਟ ਜਿਹੜਾ ਅੱਜ ਸਵੇਰੇ ਜੋ ਦੇਖਣ ਨੂੰ ਮਿਲਿਆ। ਪ੍ਰੇਮ ਸਿੰਘ ਚੰਦੂਮਾਜਰਾ ਨੇ। ਪ੍ਰੋਫੈਸਰ ਸਾਹਿਬ, ਅਗਰ ਗੱਲ ਕਰੀਏ ਤਾਂ ਸੈਨੇਟ ਦਾ ਮੁੱਦਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ ਪੰਜਾਬ ਯੂਨੀਵਰਸਿਟੀ ਦੇ ਵਿੱਚ।
ਦੇਖੋ, ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਿੰਡੀਕੇਟ ਸੀ, ਸੈਨੇਟ ਸੀ ਜਿਹੜੀ, ਉਹਦਾ ਪਹਿਲਾਂ ਤਾਂ ਉਹਦੇ 1/3 ਰੱਖਤੀ, ਫਿਰ ਉਹਦਾ ਜਿਹੜਾ ਜਮਹੂਰੀ ਸਿਸਟਮ ਉਹ ਖਤਮ ਕਰਤਾ, ਇਲੈਕਟਡ ਲੋਕ ਜਿਹੜੇ ਉਹ ਉਹਨਾਂ ਤੇ ਬਹੁਤ ਵੱਡਾ ਮਤਲਬ ਕੱਟ ਮਾਰਤਾ। ਇਹਦਾ ਜਿਹੜਾ ਇੱਕ ਲੋਕ ਰਾਜੀ ਚਿਹਰਾ ਸੀ, ਲੋਕ ਰਾਜੀ ਸਰੂਪ ਸੀ, ਉਹ ਖਤਮ ਕਰਤਾ। ਇੱਕ ਡੂੰਘੀ ਸਾਜ਼ਿਸ਼ ਆ ਔਰ ਇਹ ਹੌਲੀ ਹੌਲੀ Punjab ਦੇ ਅਦਾਰਿਆਂ ਤੇ ਕਬਜ਼ਾ ਕਰਨ ਦੀ ਕੇਂਦਰ ਸਰਕਾਰ ਦੀ ਜਿਹੜੀ ਨੀਤੀ ਆ ਉਹ ਨੰਗੀ ਹੋ ਰਹੀ ਆ। ਔਰ Punjab ਨੂੰ ਸੋਚਣਾ ਪਊਗਾ, Punjab ਨੂੰ ਜਾਗਣਾ ਪਊਗਾ, Punjab ਨੂੰ ਮਤਲਬ ਕੇਂਦਰ ਦੇ ਇਹਨਾਂ ਫੈਸਲਿਆਂ ਦੇ ਵਿਰੁੱਧ ਖੜਨਾ ਪਏਗਾ ਔਰ ਐਸੇ ਫੈਸਲੇ ਜਿਹੜੇ ਨੇ Punjab ਨੂੰ ਬਰਬਾਦ ਕਰਨਗੇ ਔਰ Punjab ਦੀ ਸ਼ਕਲ ਵਿਗਾੜਨਗੇ ਔਰ ਇਹਦਾ ਵਿਰੋਧ ਜਿਹੜਾ ਹੈ ਪੰਜਾਬੀਆਂ ਨੂੰ ਕਰਨਾ ਪਏਗਾ। ਅਸੀਂ Punjab ਨੂੰ ਜਗਾਉਣ ਦਾ, Punjab ਨੂੰ ਬਚਾਉਣ ਦਾ ਜਿਹੜਾ ਹੈ ਮੈਂ ਸਮਝਦਾ ਇੱਕ ਮੰਚ ਜਲਦੀ ਤਿਆਰ ਕਰ ਰਹੇ ਹਾਂ। ਔਰ ਜਿਹੜਾ ਇਹ ਫੈਸਲਾ ਪੰਜਾਬ ਯੂਨੀਵਰਸਿਟੀ ਸੰਬੰਧੀ ਲਿਆ, ਇਸ ਨੇ ਤਾਂ ਮੈਂ ਸਮਝਦਾ ਇੱਕ ਬਹੁਤ ਵੱਡੀ ਚੋਟ ਮਾਰੀ ਆ ਪੰਜਾਬੀਆਂ ਦੀ ਅਣਖ ਤੇ ਗੈਰਤ ਤੇ।
ਅਗਰ ਗੱਲ ਕਰੀਏ ਵਿਦਿਆਰਥੀ ਦੀ, ਵਿਦਿਆਰਥੀ ਕਹਿੰਦੇ ਨੇ ਕਿ ਐਫੀਡੇਵਿਟ ਵੀ ਸਾਤੋਂ ਲਿੱਤੇ ਜਾ ਰਹੇ ਸੀਗੇ, ਕਿ ਪ੍ਰੋਟੈਸਟ ਜਿਹੜਾ ਅੱਗੋਂ ਦੀ ਨਹੀਂ ਆਉਂਦਾ ਹੁੰਦਾ ਨਜ਼ਰ ਆਏਗਾ।
ਇਹ ਜੱਗੋ ਤੇਰਵੀਂ ਗੱਲ ਆ ਵੀ ਵਿਦਿਆਰਥੀਆਂ ਤੋਂ ਐਫੀਡੇਵਿਟ ਲੈਣਾ ਵੀ ਅਸੀਂ ਹੜਤਾਲ ਨਹੀਂ ਕਰਾਂਗੇ। ਹੜਤਾਲ ਕਰਨਾ ਇੱਕ ਜਮਹੂਰੀ ਹੱਕ ਆ, ਹੜਤਾਲ ਕਰਨਾ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ। ਜੇ ਸਾਡੇ ਸੰਵਿਧਾਨ ਦੇ ਹੱਕ ਇੱਕ ਯੂਨੀਵਰਸਿਟੀ ਖੋਹਣ ਤੇ ਆ ਜੇ ਤਾਂ ਕੁਦਰਤੀ ਤੌਰ ਤੇ ਉਹਦਾ ਵਿਰੋਧ ਹੋਏਗਾ। ਇਹ ਇੱਕ ਸੰਵਿਧਾਨਕ ਹੱਕਾਂ ਨੂੰ ਖੋਇਆ ਜਾ ਰਿਹਾ, ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਨਹੀਂ ਹੋ ਸਕਦਾ। ਗਲਤ ਫੈਸਲਾ ਔਰ ਇਹ ਵਾਪਸ ਲੈਣਾ ਚਾਹੀਦਾ ਨੋਟੀਫਿਕੇਸ਼ਨ।
ਬਿਲਕੁਲ। ਜੇਕਰ ਗੱਲ ਕਰੀਏ ਤਾਂ ਵੱਡੇ ਵੱਡੇ ਸਿਆਸਤਦਾਨ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਗਏ ਨੇ, ਕਿਵੇਂ ਦੇਖਦੇ ਹੋ ਹੁਣ ਪੰਜਾਬੀ ਯੂਨੀਵਰਸਿਟੀ ਤੋਂ ਹੱਕ ਜਿਹੜਾ ਖੋਇਆ ਜਾ ਰਿਹਾ Punjab ਦਾ?
ਦੇਖੋ, ਗੱਲ ਇਹ ਆ ਵੀ ਪਹਿਲੀ ਗੱਲ ਤਾਂ ਇਹ ਇਕੱਲਾ ਇੱਥੇ ਜਮਹੂਰੀ ਸਰੂਪ ਹੀ ਖਤਮ ਕਰਨ ਵਾਲੀ ਗੱਲ ਨਹੀਂ, ਇਹ Punjab ਦੀਆਂ ਇੰਸਟੀਚਿਊਸ਼ਨਾਂ ਤੇ ਕੇਂਦਰ ਦਾ ਕਬਜ਼ਾ ਕਰਨ ਦੀ ਇੱਕ ਡੂੰਘੀ ਸਾਜ਼ਿਸ਼ ਆ ਔਰ ਇਹਦੇ ਲਈ Punjab ਨੂੰ ਜਾਗਣਾ ਪਊਗਾ, Punjab ਨੂੰ ਜਗਾਉਣਾ ਪਏਗਾ, Punjab ਨੂੰ ਬਚਾਉਣ ਲਈ ਅੱਗੇ ਆਉਣਾ ਪਏਗਾ। ਔਰ ਵੈਸੇ ਤਾਂ Punjab ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਕੇਂਦਰ ਦੇ ਇਹਨਾਂ ਫੈਸਲਿਆਂ ਦੇ ਵਿਰੁੱਧ ਜ਼ੋਰਦਾਰ ਪ੍ਰੋਟੈਸਟ ਕਰਦੇ। ਪਹਿਲਾਂ BBMB ਤੇ ਕੰਟਰੋਲ ਕਰ ਲਿਆ ਤੇ ਉਹ ਤੋਂ ਪਹਿਲਾਂ ਚੰਡੀਗੜ੍ਹ ਦਾ ਇੱਕ ਹਿੱਸਾ ਕਾਫੀ ਧਰਤੀ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਲਿਆ ਬਿਨਾਂ ਪੁੱਛੇ, ਤੇ ਇੱਥੇ 60-40 ਦੀ ਰੇਸ਼ੋ ਮੁਲਾਜ਼ਮਾਂ ਦੀ ਉਹ ਖਤਮ ਕਰਤੀ। ਸੋ ਇਹ ਹੌਲੀ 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 Punjab ਨੂੰ ਇੱਕ ਯੂਟੀ ਬਣਾਉਣ ਵੱਲ ਵਧਿਆ ਜਾ ਰਿਹਾ।
ਪਹਿਲਾਂ ਵੀ ਇਹ ਲੜਾਈ ਲੜਦੇ ਆਏ ਆ, ਪਰ ਹੁਣ ਇਹਨਾਂ ਨੇ ਇੱਕ ਫੈਸਲਾ ਕੀਤਾ ਹੈ ਜੋ ਕਿ ਬਹੁਤ ਮੰਦਭਾਗਾ ਹੈ, ਜਿਹੜੇ ਕਿ ਇਹ ਇਲੈਕਟਡ ਬਾਡੀਜ਼ ਨੂੰ ਵਿੱਚੋਂ ਕੱਢ ਕੇ ਤੇ ਨੋਮੀਨੇਟਡ ਬਾਡੀਜ਼ ਨੂੰ ਸਿਰਫ ਵਿੱਚ ਕਰਨਾ ਚਾਹੁੰਦੇ ਆ। ਉਸ ਦਾ ਮਤਲਬ ਸਿਰਫ ਇਹੀ ਹੈ ਕਿ ਉਹ ਆਪਣਾ ਕੰਟਰੋਲ ਚਾਹੁੰਦੀ ਹੈ ਪੂਰੇ ਤੌਰ ਤੇ ਸੈਂਟਰ ਗਵਰਨਮੈਂਟ, ਇਹਨੂੰ ਸੈਂਟਰਲਾਈਜ਼ ਕਰਨ ਵਾਸਤੇ। ਆਪਾਂ ਭਗਵੰਤ ਮਾਨ ਨੂੰ ਮੈਂ ਵੀ ਪਰਸਨਲੀ ਅਪੀਲ ਕਰੂੰਗਾ ਕਿ ਉਹ ਐਮਰਜੈਂਸੀ ਸੈਸ਼ਨ ਸੱਦਣ ਤੇ ਇਹਦਾ ਛੇਤੀ ਤੋਂ ਛੇਤੀ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਸਟੂਡੈਂਟਸ, ਮੈਂ ਇੱਕ ਗੱਲ ਦੱਸ ਦਿੰਦਾ ਤੁਹਾਨੂੰ ਵੀ ਇਹ ਸ਼ੁਰੂਆਤ ਹੈ, ਇਸ ਤੋਂ ਬਾਅਦ PAU ਦੀ ਵਾਰੀ ਵੀ ਆਉਣੀ ਹੈ, ਸਾਰਿਆਂ ਦੀ ਵਾਰੀ ਆਉਣੀ ਹੈ। ਜੇ ਆਪਾਂ ਹੁਣ ਹੀ ਇਹਨੂੰ ਨਾ ਕੰਟਰੋਲ ਕੀਤਾ ਇਸ ਸਿਸਟਮ ਨੂੰ, ਕਿਉਂਕਿ ਐਕਚੁਅਲੀ ਨਾ ਇਹ ਸਾਡੀ ਪੜ੍ਹਾਈ ਦਾ ਸਿਸਟਮ ਹੀ ਬਦਲ ਦੇਣਾ ਚਾਹੁੰਦੇ ਹੈ। ਗੱਲ ਇਹ ਸਾਰਾ ਸਿਸਟਮ ਬਦਲਣ ਦੀ ਇਹੀ ਹੈ ਕਿ ਉਹ ਸਾਨੂੰ ਜੋ ਅੱਜ ਪੜ੍ਹਾਇਆ ਜਾ ਰਿਹਾ ਹੈ ਉਹ ਨਹੀਂ ਪੜ੍ਹਾਉਣਾ ਚਾਹੁੰਦੇ, ਉਹ ਕੁਝ ਹੋਰ ਪੜ੍ਹਾਉਣਾ ਚਾਹੁੰਦੇ ਹੈ। ਇਹ ਸਿਰਫ ਤਾਂ ਹੋ ਰਿਹਾ ਹੈ। ਤੇ ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਤੁਸੀਂ ਬਹੁਤ ਸਟੂਡੈਂਟ ਹੋ ਰਹੇ ਤਾਂ ਬਹੁਤ ਥੋੜੇ ਆਏ ਆ, ਤੁਸੀਂ ਵੱਧ ਤੋਂ ਵੱਧ ਨਾਲ ਹੋਰ ਸਟੂਡੈਂਟਸ ਨੂੰ ਪ੍ਰੇਰਿਤ ਕਰੋ ਬਈ ਇਹ ਇਨ ਫਿਊਚਰ ਹੈ, ਸਾਡੇ ਭਵਿੱਖ ਦੀ ਲੜਾਈ ਹੈ, ਇਹ ਆਉਣ ਵਾਲੀ ਜਨਰੇਸ਼ਨਸ ਦੀ ਲੜਾਈ ਹੈ। ਬਈ ਆਪਾਂ ਵੱਧ ਤੋਂ ਵੱਧ ਇਕੱਠੇ ਹੋ ਕੇ ਚੱਲੀਏ ਤੇ ਹੋਰ ਵੀ ਜਿੱਥੇ ਵੀ ਲੋੜ ਪਈ ਮੇਰੀ, ਮੈਂ ਜ਼ਰੂਰ ਆਉਂਗਾ। ਜਦੋਂ ਵੀ ਤੁਸੀਂ ਕਹੋਗੇ, ਜੇ ਕਿਤੇ ਧਰਨਾ ਲਾਉਣਾ ਹੈ, ਮੋਰਚੇ ਵਿੱਚ ਜਾਣਾ ਹੈ, ਕਿਸੇ ਨਾਲ ਗੱਲ ਕਰਨੀ ਹੈ, ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ। ਔਰ ਇਹ ਜੀ ਜਿਹੜੀ ਇਹ ਸੈਨੇਟ ਡਿਸੋਲਵ ਕੀਤੀ ਆ 5 ਤਰੀਕ ਤੋਂ, ਉਹਦੇ ਆਰਡਰ ਆਏ ਸੀ, ਉਹਦੇ ਕਰਕੇ ਉਰੇ ਆਏ ਆ, ਜੋ ਕਿ ਬਹੁਤ ਮਾੜੀ ਗੱਲ ਹੈ, ਨਹੀਂ ਸੈਂਟਰ ਗਵਰਨਮੈਂਟ ਨੂੰ ਕਰਨਾ ਚਾਹੀਦਾ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕੋਈ ਵੀ ਮਾੜੀ ਗੱਲ ਇਹਦੇ ਵਿੱਚ ਸੀਗੀ ਸੈਨੇਟ ਦੇ ਵਿੱਚ ਜਾਂ ਕੋਈ ਐਸਾ ਕੋਈ ਇਹੋ ਜਿਹਾ ਫੈਸਲਾ ਗਲਤ ਹੋਇਆ ਹੋਵੇ। ਇਹ ਸਿਰਫ ਬੀਜੇਪੀ, ਆਰਐਸਐਸ ਆਪਣੀ ਸੰਘੀ ਸੋਚ ਨੂੰ, ਬ੍ਰਾਹਮਣਵਾਦੀ ਸੋਚ ਨੂੰ ਲਾਗੂ ਕਰਨ ਵਾਸਤੇ, ਪੜ੍ਹਾਈਆਂ ਨੂੰ ਬਦਲਣ ਵਾਸਤੇ, ਉਧਰ ਨੂੰ ਮੋਲਡ ਕਰਨ ਵਾਸਤੇ, ਪੜ੍ਹਾਈਆਂ ਬ੍ਰਾਹਮਣਵਾਦੀ ਸੋਚ ਵੱਲ ਨੂੰ ਮੋਲਡ ਕਰਨ ਵਾਸਤੇ ਇਹ ਸਾਰਾ ਕੁਝ ਹੋ ਰਿਹਾ।
ਅੱਛਾ, ਇਹਦੇ ਵਾਸਤੇ ਫਿਰ ਅੱਗੇ ਤੁਸੀਂ ਸੰਘਰਸ਼ ਕੀ ਕਰੋਗੇ, ਉਹਦੇ ਬਾਰੇ?
ਸੰਘਰਸ਼ ਬੱਚਿਆਂ ਦੇ ਨਾਲ ਹੈ, ਜਿਵੇਂ ਕਹਿਣਗੇ ਅਸੀਂ ਪਾਰਲੀਮੈਂਟ 'ਚ ਵੀ ਆਵਾਜ਼ ਚੱਕਾਂਗੇ, ਮੈਂ ਜਾ ਕੇ ਸਪੈਸ਼ਲ ਵੀ ਮਿਲੂੰਗਾ।
ਪ੍ਰੋਟੈਸਟ ਦੀ ਗੱਲ ਕਰੀਏ ਤਾਂ ਜ਼ਰੂਰ ਐਫੀਡੇਵਿਟ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕੀਤਾ ਗਿਆ। ਦੂਸਰੇ ਪਾਸੇ ਕਿਹਾ ਜਾਂਦਾ ਸੀਗਾ ਕਿ ਸੈਨੇਟ ਜਿਹੜੀ ਆ ਉਹ ਖਤਮ ਕੀਤੀ ਜਾ ਰਹੀ ਹੈ, ਜਿਸ ਦੇ ਉੱਤੇ ਲਗਾਤਾਰ ਜਿਹੜੇ ਸਟੂਡੈਂਟ ਨੇ ਉਹ ਜ਼ਰੂਰ ਰੋਸ ਦੇ ਵਿੱਚ ਨੇ। ਇੱਕ ਪਾਸੇ ਤਾਂ ਪਿਛਲੇ 6 ਦਿਨਾਂ ਤੋਂ ਇੱਕ ਵਿਦਿਆਰਥੀ ਐਸਾ ਹੈ ਜੋ ਕਿ ਭੁੱਖ ਹੜਤਾਲ ਤੇ ਬੈਠਾ ਹੋਇਆ ਨਜ਼ਰ ਆ ਰਿਹਾ ਤੇ ਦੂਸਰੇ ਪਾਸੇ ਅੱਜ ਵੱਡਾ ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆਇਆ, ਜਦੋਂ ਕਿ ਫਿਲਹਾਲ ਇਹ ਵੀ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਕਿ ਐਫੀਡੇਵਿਟ ਜਿਹੜਾ ਉਸ ਦਾ ਵਿਰੋਧ ਜਿਹੜਾ ਕੀਤਾ ਜਾ ਰਿਹਾ ਸੀ ਤਾਂ ਉਹ ਵਾਪਸ ਲੈ ਲਿੱਤਾ ਗਿਆ, ਪਰ ਫਿਲਹਾਲ ਅਜੇ ਤੱਕ ਜਿਹੜੀ ਨੋਟੀਫਿਕੇਸ਼ਨ ਹੈ ਉਹ ਨਹੀਂ ਹੋ ਪਾਈ। ਨੋਟੀਫਿਕੇਸ਼ਨ ਤੋਂ ਬਾਅਦ ਹੀ ਕਿਤੇ ਨਾ ਕਿਤੇ ਸਾਫ਼ ਹੁੰਦਾ ਹੋਇਆ ਨਜ਼ਰ ਆਏਗਾ ਕਿ ਐਫੀਡੇਵਿਟ ਵਾਲਾ ਜਿਹੜਾ ਮੁੱਦਾ ਸੀਗਾ ਉਸ ਨੂੰ ਵਾਪਸ ਲਿਆ ਗਿਆ ਜਾਂ ਨਹੀਂ। ਹਾਲਾਂ ਫਿਲਹਾਲ ਜੇਕਰ ਗੱਲ ਕਰੀਏ ਤਾਂ ਸਿਆਸਤਦਾਨ ਲਗਾਤਾਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ ਰਹੇ ਨੇ ਤੇ ਸਟੂਡੈਂਟਸ ਨੂੰ ਸਮਝਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਇਸ ਜੰਗ ਨੂੰ ਲੜਿਆ ਜਾਵੇ, ਕਿਉਂਕਿ ਪੰਜਾਬ ਯੂਨੀਵਰਸਿਟੀ ਜਿਹੜਾ ਉਹ Punjab ਦੇ ਸਟੂਡੈਂਟਸ ਵੀ ਪੜ੍ਹਦੇ ਨੇ, ਦੇਸ਼ ਵਿਦੇਸ਼ ਤੋਂ ਲੋਕ ਜਿਹੜੇ ਨੇ ਇੱਥੇ ਪੜ੍ਹਨ ਆਉਂਦੇ ਨੇ। ਤੇ ਦੂਸਰੇ ਪਾਸੇ 60-40 ਦੀ ਰੇਸ਼ੋ ਵੀ ਕਿਹਾ ਜਾਂਦਾ ਸੀਗਾ, ਤਾਂ ਉਹਦੇ ਵਿੱਚ ਇਹ ਵੀ ਕਹਿੰਦੇ ਹੋਏ ਚੰਦੂਮਾਜਰਾ ਸਾਹਿਬ ਨਜ਼ਰ ਆਏ ਕਿ Punjab ਸਰਕਾਰ ਨੂੰ ਵੱਡਾ ਇੱਕ ਭੇਜਣਾ ਚਾਹੀਦਾ ਸੀਗਾ, ਜਿਹਦੇ ਵਿੱਚ ਉਹ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਦੇ ਨਾਲ ਖੜਦੇ, ਤਾਂ ਕਿ ਇਹ ਜਿਹੜਾ ਇਲੈਕਸ਼ਨ ਨੇ ਜਿਹੜੇ ਕਿ ਸੈਨੇਟ ਦੇ ਹੁੰਦੇ ਨੇ ਤੇ ਸੈਨੇਟ ਜਿਹੜੀ ਖਤਮ ਕੀਤੀ ਜਾ ਰਹੀ ਹੈ, ਉਹ ਨਾ ਖਤਮ ਹੁੰਦੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV.
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀ ਸੰਗਠਨਾਂ ਨੇ ਸੈਨੇਟ ਭੰਗ ਕਰਨ ਦੇ ਵਿਰੋਧ ਵਿੱਚ ਇੱਕ ਮੰਚ ਤੇ ਇਕੱਠੇ ਹੋ ਕੇ ਰੈਲੀ ਕੱਢੀ ਅਤੇ ਗੇਟ ਨੰਬਰ 2 ਨੂੰ ਬੰਦ ਕਰ ਦਿੱਤਾ। ਇੱਥੇ ਵਿਦਿਆਰਥੀ ਸੰਗਠਨਾਂ ਦੇ ਆਗੂਆਂ ਦਾ ਕਹਿਣਾ ਹੈ ਕਿ ਇੱਥੇ ਇਕੱਠੇ ਹੋਣ ਤੋਂ ਬਾਅਦ ਇਹਨਾਂ ਨੇ ਆਪਣਾ ਰੈਗੂਲਰ ਸੰਘਰਸ਼ ਆਉਣ ਵਾਲੇ ਸਮੇਂ ਲਈ ਜਾਰੀ ਕਰ ਦਿੱਤਾ ਹੈ। ਐਮਪੀ ਸਰਬਜੀਤ ਸਿੰਘ ਖਾਲਸਾ ਇਸ ਮੌਕੇ ਤੇ ਵਿਦਿਆਰਥੀਆਂ ਨਾਲ ਮੌਜੂਦ ਸਨ।
ਪੀਯੂ ਤੁਹਾਡੀ ਮਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੀਯੂ ਤੁਹਾਡੀ ਮਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੰਘੀ ਵੀਸੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੀਯੂ ਸੈਨੇਟ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੀਯੂ ਸੈਨੇਟ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੀਯੂ ਸੈਨੇਟ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਬੀਜੇਪੀ ਆਰਐਸਐਸ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਪੀਯੂ ਅਥਾਰਟੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਦੋਸਤੋ, ਤੁਹਾਡੇ ਸਭ ਲਈ ਇੱਕ ਖੁਸ਼ੀ ਦੀ ਗੱਲ ਹੈ ਕਿ ਜੋ ਐਂਟੀ ਐਫੀਡੇਵਿਟ ਫਰੰਟ ਨੇ ਮਿਲ ਕੇ ਜੋ ਪ੍ਰੋਟੈਸਟ ਲਿਖਿਆ ਸੀ, ਇਸ ਐਫੀਡੇਵਿਟ ਦੇ ਅਗੇਂਸਟ ਯੂਨੀਵਰਸਿਟੀ ਨੇ ਲਿਖ ਕੇ ਦੇ ਦਿੱਤਾ ਹੈ ਕਿ ਯੂਨੀਵਰਸਿਟੀ ਇਸ ਐਫੀਡੇਵਿਟ ਨੂੰ ਟੋਟੈਲਿਟੀ ਵਿੱਚ ਵਿਦਡਰਾ ਕਰਦੀ ਹੈ।
ਸਬਰ ਕਰਦੇ। ਸਾਡਾ ਇੱਕੋ ਨਿਸ਼ਾਨਾ ਹੈ ਕਿ ਅਸੀਂ ਜਿਹੜਾ ਸੰਘ ਦੀ ਇੱਥੇ ਆਈਡੀਓਲੋਜੀ ਹੈ, ਐਫੀਡੇਵਿਟ ਹੈ, ਇਹ ਵੀ ਉਹਨਾਂ ਦੀ ਵਿਚਾਰਧਾਰਾ ਤੋਂ ਨਿਕਲਦਾ ਹੈ ਤੇ ਜਿਹੜੀ ਸੈਨੇਟ ਹੈ, ਇਹ ਵੀ ਉਹਨਾਂ ਦੀ ਵਿਚਾਰਧਾਰਾ ਤੋਂ ਨਿਕਲਦੀ ਹੈ।
ਸਟੂਡੈਂਟਸ ਨੂੰ ਗੱਲ ਰੱਖ ਰਹੀ ਸੀ ਕਿ ਅਸੀਂ ਇੱਦਾਂ ਕਰ ਦਾਂਗੇ, ਇੱਦਾਂ ਕੰਪਰੋਮਾਈਜ਼ ਕਰ ਦਾਂਗੇ। ਇਹ ਯੂਨੀਵਰਸਿਟੀ ਸਟੂਡੈਂਟਸ ਅੱਗੇ ਝੁਕ ਚੁੱਕੀ ਆ ਤੇ ਜਿਹੜਾ ਐਫੀਡੇਵਿਟ ਆ ਵਿਦਡਰਾ। ਇੱਥੇ ਜੋ ਕਨਫਿਊਜ਼ਨ ਹੈ, ਇਹ ਜੋ ਜੰਗ ਹੈ ਬਿਨਾਂ ਏਬੀਵੀਪੀ ਦੇ ਜਿੱਤੀ ਗਈ ਹੈ ਤੇ ਇਹ ਜੰਗ ਜਿਹੜੀ ਸਾਰੇ ਸਟੂਡੈਂਟਸ ਦੀ ਜੰਗ ਹੈ, ਕਿਸੇ ਇੱਕ ਪਾਰਟੀ ਦੀ ਨਾ ਬਣਾਈ ਜਾਵੇ।
Student unity long live! Long live! Long
Long live! Long live! Long live! ABVP ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਗ ਸੁੰਗ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ।
ਅਸੀਂ ਉੱਠਾਂਗੇ ਜਦ ਯੂਨੀਵਰਸਿਟੀ ਸਾਨੂੰ ਲਿਖ ਕੇ ਇੱਥੇ ਦੇਵੇਗੀ, ਕਿਉਂਕਿ ਅੱਗੇ ਵੀ ਲਿਖ ਕਹਿ ਕੇ ਗੱਲਾਂ ਯੂਨੀਵਰਸਿਟੀ ਮੁੱਕਰਦੀ ਹੈ। ਇਹ ਮੁੱਦਾ ਉਦੋਂ ਚੁੱਕਿਆ ਸੀ ਜਦ ਇਹ ਮੁੱਦਾ ਯੂਨੀਵਰਸਿਟੀ ਵਿੱਚ ਡੈੱਡ ਹੋ ਚੁੱਕਿਆ ਸੀ, ਤੇ ਤੁਸੀਂ ਸਭ ਇਸ ਚੀਜ਼ ਦੇ ਗਵਾਹ ਹੋ ਕਿ ਜਦ ਸਟੂਡੈਂਟਸ ਇਕੱਠੇ ਹੋ ਕੇ ਆਪਣੇ ਹੱਕ ਲਈ ਲੜਦੇ ਨੇ ਤਾਂ ਅਥਾਰਟੀ ਨੂੰ ਝੁਕਣਾ ਹੀ ਪੈਂਦਾ ਹੈ। ਐਫੀਡੈਵਿਟ ਦੀ ਜਿੱਤ ਸਾਡੀ ਪਹਿਲੀ ਜਿੱਤ ਹੈ। ਅਗਲੀ ਜੰਗ ਸਾਡੀ ਸੈਨੇਟ ਦੇ ਮੁੱਦੇ ਤੇ ਹੈ।
ਇਨਕਲਾਬ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਲੈਕਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਰਐਸਐਸ ਮੁਰਦਾਬਾਦ!
ਕਰਨ ਲਈ ਅੱਜ ਗੇਟ ਬੰਦ ਦਾ ਸੱਦਾ ਸੀਗਾ, ਗੇਟ ਬੰਦ ਕਰਨ ਲਈ ਆਏ ਹੋਏ ਸੀਗੇ ਤੇ ਜਾ ਰਿਹਾ ਹੈ।
ਪੰਜਾਬ ਯੂਨੀਵਰਸਿਟੀ ਵਿੱਚ ਸੈਨੇਟ ਦਾ ਮੁੱਦਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਤਾਂ ਭੁੱਖ ਹੜਤਾਲ ਤੇ ਸਟੂਡੈਂਟ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆ ਰਹੇ ਨੇ ਤੇ ਪ੍ਰੋਟੈਸਟ ਜਿਹੜਾ ਅੱਜ ਸਵੇਰੇ ਜੋ ਦੇਖਣ ਨੂੰ ਮਿਲਿਆ। ਪ੍ਰੇਮ ਸਿੰਘ ਚੰਦੂਮਾਜਰਾ ਨੇ। ਪ੍ਰੋਫੈਸਰ ਸਾਹਿਬ, ਅਗਰ ਗੱਲ ਕਰੀਏ ਤਾਂ ਸੈਨੇਟ ਦਾ ਮੁੱਦਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ ਪੰਜਾਬ ਯੂਨੀਵਰਸਿਟੀ ਦੇ ਵਿੱਚ।
ਦੇਖੋ, ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਿੰਡੀਕੇਟ ਸੀ, ਸੈਨੇਟ ਸੀ ਜਿਹੜੀ, ਉਹਦਾ ਪਹਿਲਾਂ ਤਾਂ ਉਹਦੇ 1/3 ਰੱਖਤੀ, ਫਿਰ ਉਹਦਾ ਜਿਹੜਾ ਜਮਹੂਰੀ ਸਿਸਟਮ ਉਹ ਖਤਮ ਕਰਤਾ, ਇਲੈਕਟਡ ਲੋਕ ਜਿਹੜੇ ਉਹ ਉਹਨਾਂ ਤੇ ਬਹੁਤ ਵੱਡਾ ਮਤਲਬ ਕੱਟ ਮਾਰਤਾ। ਇਹਦਾ ਜਿਹੜਾ ਇੱਕ ਲੋਕ ਰਾਜੀ ਚਿਹਰਾ ਸੀ, ਲੋਕ ਰਾਜੀ ਸਰੂਪ ਸੀ, ਉਹ ਖਤਮ ਕਰਤਾ। ਇੱਕ ਡੂੰਘੀ ਸਾਜ਼ਿਸ਼ ਆ ਔਰ ਇਹ ਹੌਲੀ ਹੌਲੀ Punjab ਦੇ ਅਦਾਰਿਆਂ ਤੇ ਕਬਜ਼ਾ ਕਰਨ ਦੀ ਕੇਂਦਰ ਸਰਕਾਰ ਦੀ ਜਿਹੜੀ ਨੀਤੀ ਆ ਉਹ ਨੰਗੀ ਹੋ ਰਹੀ ਆ। ਔਰ Punjab ਨੂੰ ਸੋਚਣਾ ਪਊਗਾ, Punjab ਨੂੰ ਜਾਗਣਾ ਪਊਗਾ, Punjab ਨੂੰ ਮਤਲਬ ਕੇਂਦਰ ਦੇ ਇਹਨਾਂ ਫੈਸਲਿਆਂ ਦੇ ਵਿਰੁੱਧ ਖੜਨਾ ਪਏਗਾ ਔਰ ਐਸੇ ਫੈਸਲੇ ਜਿਹੜੇ ਨੇ Punjab ਨੂੰ ਬਰਬਾਦ ਕਰਨਗੇ ਔਰ Punjab ਦੀ ਸ਼ਕਲ ਵਿਗਾੜਨਗੇ ਔਰ ਇਹਦਾ ਵਿਰੋਧ ਜਿਹੜਾ ਹੈ ਪੰਜਾਬੀਆਂ ਨੂੰ ਕਰਨਾ ਪਏਗਾ। ਅਸੀਂ Punjab ਨੂੰ ਜਗਾਉਣ ਦਾ, Punjab ਨੂੰ ਬਚਾਉਣ ਦਾ ਜਿਹੜਾ ਹੈ ਮੈਂ ਸਮਝਦਾ ਇੱਕ ਮੰਚ ਜਲਦੀ ਤਿਆਰ ਕਰ ਰਹੇ ਹਾਂ। ਔਰ ਜਿਹੜਾ ਇਹ ਫੈਸਲਾ ਪੰਜਾਬ ਯੂਨੀਵਰਸਿਟੀ ਇਸ ਸੰਬੰਧੀ ਲਿਆ, ਇਸ ਨੇ ਤਾਂ ਮੈਂ ਸਮਝਦਾ ਇੱਕ ਬਹੁਤ ਵੱਡੀ ਚੋਟ ਮਾਰੀ ਆ ਪੰਜਾਬੀਆਂ ਦੀ ਅਣਖ ਤੇ ਗੈਰਤ ਤੇ।
ਅਗਰ ਗੱਲ ਕਰੀਏ ਵਿਦਿਆਰਥੀ ਦੀ, ਵਿਦਿਆਰਥੀ ਕਹਿੰਦੇ ਨੇ ਕਿ ਐਫੀਡੇਵਿਟ ਵੀ ਸਾਤੋਂ ਲਿੱਤੇ ਜਾ ਰਹੇ ਸੀਗੇ, ਕਿ ਪ੍ਰੋਟੈਸਟ ਜਿਹੜਾ ਅੱਗੋਂ ਦੀ ਨਹੀਂ ਆਉਂਦਾ ਹੁੰਦਾ ਨਜ਼ਰ ਆਏਗਾ।
ਇਹ ਜੱਗੋ ਤੇਰਵੀਂ ਗੱਲ ਆ ਵੀ ਵਿਦਿਆਰਥੀਆਂ ਤੋਂ ਐਫੀਡੇਵਿਟ ਲੈਣਾ ਵੀ ਅਸੀਂ ਹੜਤਾਲ ਨਹੀਂ ਕਰਾਂਗੇ। ਹੜਤਾਲ ਕਰਨਾ ਇੱਕ ਜਮਹੂਰੀ ਹੱਕ ਆ, ਹੜਤਾਲ ਕਰਨਾ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ। ਜੇ ਸਾਡੇ ਸੰਵਿਧਾਨ ਦੇ ਹੱਕ ਇੱਕ ਯੂਨੀਵਰਸਿਟੀ ਖੋਹਣ ਤੇ ਆ ਜੇ ਤਾਂ ਕੁਦਰਤੀ ਤੌਰ ਤੇ ਉਹਦਾ ਵਿਰੋਧ ਹੋਏਗਾ। ਇਹ ਇੱਕ ਸੰਵਿਧਾਨਕ ਹੱਕਾਂ ਨੂੰ ਖੋਇਆ ਜਾ ਰਿਹਾ, ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਨਹੀਂ ਹੋ ਸਕਦਾ। ਗਲਤ ਫੈਸਲਾ ਔਰ ਇਹ ਵਾਪਸ ਲੈਣਾ ਚਾਹੀਦਾ ਨੂੰ।
ਬਿਲਕੁਲ। ਜੇਕਰ ਗੱਲ ਕਰੀਏ ਤਾਂ ਵੱਡੇ ਵੱਡੇ ਸਿਆਸਤਦਾਨ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਗਏ ਨੇ, ਕਿਵੇਂ ਦੇਖਦੇ ਹੋ ਹੁਣ ਪੰਜਾਬ ਯੂਨੀਵਰਸਿਟੀ ਤੋਂ ਹੱਕ ਜਿਹੜਾ ਖੋਇਆ ਜਾ ਰਿਹਾ Punjab ਦਾ?
ਦੇਖੋ, ਗੱਲ ਇਹ ਆ ਵੀ ਪਹਿਲੀ ਗੱਲ ਤਾਂ ਇਹ ਇਕੱਲਾ ਇੱਥੇ ਜਮਹੂਰੀ ਸਰੂਪ ਹੀ ਖਤਮ ਕਰਨ ਵਾਲੀ ਗੱਲ ਨਹੀਂ, ਇਹ Punjab ਦੀਆਂ ਇੰਸਟੀਚਿਊਸ਼ਨਾਂ ਤੇ ਕੇਂਦਰ ਦਾ ਕਬਜ਼ਾ ਕਰਨ ਦੀ ਇੱਕ ਡੂੰਘੀ ਸਾਜ਼ਿਸ਼ ਆ ਔਰ ਇਹਦੇ ਲਈ Punjab ਨੂੰ ਜਾਗਣਾ ਪਊਗਾ, Punjab ਨੂੰ ਜਗਾਉਣਾ ਪਏਗਾ, Punjab ਨੂੰ ਬਚਾਉਣ ਲਈ ਅੱਗੇ ਆਉਣਾ ਪਏਗਾ। ਔਰ ਵੈਸੇ ਤਾਂ Punjab ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਕੇਂਦਰ ਦੇ ਇਹਨਾਂ ਫੈਸਲਿਆਂ ਦੇ ਵਿਰੁੱਧ ਜ਼ੋਰਦਾਰ ਪ੍ਰੋਟੈਸਟ ਕਰਦੇ। ਪਹਿਲਾਂ BBMB ਤੇ ਕੰਟਰੋਲ ਕਰ ਲਿਆ ਤੇ ਉਹ ਤੋਂ ਪਹਿਲਾਂ ਚੰਡੀਗੜ੍ਹ ਦਾ ਇੱਕ ਹਿੱਸਾ ਕਾਫੀ ਧਰਤੀ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਲਿਆ ਬਿਨਾਂ ਪੁੱਛੇ, ਤੇ ਇੱਥੇ 60-40 ਦੀ ਰੇਸ਼ੋ ਮੁਲਾਜ਼ਮਾਂ ਦੀ ਉਹ ਖਤਮ ਕਰਤੀ। ਸੋ ਇਹ ਹੌਲੀ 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 Punjab ਨੂੰ ਇੱਕ ਯੂਟੀ ਬਣਾਉਣ ਵੱਲ ਵਧਿਆ ਜਾ ਰਿਹਾ।
ਪਹਿਲਾਂ ਵੀ ਇਹ ਲੜਾਈ ਲੜਦੇ ਆਏ ਆ, ਪਰ ਹੁਣ ਇਹਨਾਂ ਨੇ ਇੱਕ ਫੈਸਲਾ ਕੀਤਾ ਹੈ ਜੋ ਕਿ ਬਹੁਤ ਮੰਦਭਾਗਾ ਹੈ, ਜਿਹੜੇ ਕਿ ਇਹ ਇਲੈਕਟਡ ਬਾਡੀਜ਼ ਨੂੰ ਵਿੱਚੋਂ ਕੱਢ ਕੇ ਤੇ ਨੋਮੀਨੇਟਡ ਬਾਡੀਜ਼ ਨੂੰ ਸਿਰਫ ਵਿੱਚ ਕਰਨਾ ਚਾਹੁੰਦੇ ਆ। ਉਸ ਦਾ ਮਤਲਬ ਸਿਰਫ ਇਹੀ ਹੈ ਕਿ ਉਹ ਆਪਣਾ ਕੰਟਰੋਲ ਚਾਹੁੰਦੀ ਹੈ ਪੂਰੇ ਤੌਰ ਤੇ ਸੈਂਟਰ ਗਵਰਨਮੈਂਟ, ਇਹਨੂੰ ਸੈਂਟਰਲਾਈਜ਼ ਕਰਨ ਵਾਸਤੇ। ਆਪਾਂ ਭਗਵੰਤ ਮਾਨ ਨੂੰ ਮੈਂ ਵੀ ਪਰਸਨਲੀ ਅਪੀਲ ਕਰੂੰਗਾ ਕਿ ਉਹ ਐਮਰਜੈਂਸੀ ਸੈਸ਼ਨ ਸੱਦਣ ਤੇ ਇਹਦਾ ਛੇਤੀ ਤੋਂ ਛੇਤੀ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਸਟੂਡੈਂਟਸ, ਮੈਂ ਇੱਕ ਗੱਲ ਦੱਸ ਦਿੰਦਾ ਤੁਹਾਨੂੰ ਵੀ ਇਹ ਸ਼ੁਰੂਆਤ ਹੈ, ਇਸ ਤੋਂ ਬਾਅਦ PAU ਦੀ ਵਾਰੀ ਵੀ ਆਉਣੀ ਹੈ, ਸਾਰਿਆਂ ਦੀ ਵਾਰੀ ਆਉਣੀ ਹੈ। ਜੇ ਆਪਾਂ ਹੁਣ ਹੀ ਇਹਨੂੰ ਨਾ ਕੰਟਰੋਲ ਕੀਤਾ ਇਸ ਸਿਸਟਮ ਨੂੰ, ਕਿਉਂਕਿ ਐਕਚੁਅਲੀ ਨਾ ਇਹ ਸਾਡੀ ਪੜ੍ਹਾਈ ਦਾ ਸਿਸਟਮ ਹੀ ਬਦਲ ਦੇਣਾ ਚਾਹੁੰਦੇ ਆ। ਗੱਲ ਇਹ ਸਾਰਾ ਸਿਸਟਮ ਬਦਲਣ ਦੀ ਇਹੀ ਹੈ ਕਿ ਉਹ ਸਾਨੂੰ ਜੋ ਅੱਜ ਪੜ੍ਹਾਇਆ ਜਾ ਰਿਹਾ ਹੈ ਉਹ ਨਹੀਂ ਪੜ੍ਹਾਉਣਾ ਚਾਹੁੰਦੇ, ਉਹ ਕੁਝ ਹੋਰ ਪੜ੍ਹਾਉਣਾ ਚਾਹੁੰਦੇ ਆ। ਇਹ ਸਿਰਫ ਤਾਂ ਹੋ ਰਿਹਾ ਹੈ। ਤੇ ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਤੁਸੀਂ ਬਹੁਤ ਸਟੂਡੈਂਟ ਹੋ ਰਹੇ ਤਾਂ ਬਹੁਤ ਥੋੜੇ ਆਏ ਆ, ਤੁਸੀਂ ਵੱਧ ਤੋਂ ਵੱਧ ਨਾਲ ਹੋਰ ਸਟੂਡੈਂਟਸ ਨੂੰ ਪ੍ਰੇਰਿਤ ਕਰੋ ਬਈ ਇਹ ਇਨ ਫਿਊਚਰ ਹੈ, ਸਾਡੇ ਭਵਿੱਖ ਦੀ ਲੜਾਈ ਹੈ, ਇਹ ਆਉਣ ਵਾਲੀ ਜਨਰੇਸ਼ਨਸ ਦੀ ਲੜਾਈ ਹੈ। ਬਈ ਆਪਾਂ ਵੱਧ ਤੋਂ ਵੱਧ ਇਕੱਠੇ ਹੋ ਕੇ ਚੱਲੀਏ ਤੇ ਹੋਰ ਵੀ ਜਿੱਥੇ ਵੀ ਲੋੜ ਪਈ ਮੇਰੀ, ਮੈਂ ਜ਼ਰੂਰ ਆਉਂਗਾ। ਜਦੋਂ ਵੀ ਤੁਸੀਂ ਕਹੋਗੇ, ਜੇ ਕਿਤੇ ਧਰਨਾ ਲਾਉਣਾ ਹੈ, ਮੋਰਚੇ ਵਿੱਚ ਜਾਣਾ ਹੈ, ਕਿਸੇ ਨਾਲ ਗੱਲ ਕਰਨੀ ਹੈ, ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ। ਔਰ ਇਹ ਜੀ ਜਿਹੜੀ ਇਹ ਸੈਨੇਟ ਡਿਸੋਲਵ ਕੀਤੀ ਹੈ 5 ਤਰੀਕ ਤੋਂ, ਉਹਦੇ ਆਰਡਰ ਆਏ ਸੀ, ਉਹਦੇ ਕਰਕੇ ਉਰੇ ਆਏ ਆ, ਜੋ ਕਿ ਬਹੁਤ ਮਾੜੀ ਗੱਲ ਹੈ, ਨਹੀਂ ਸੈਂਟਰ ਗਵਰਨਮੈਂਟ ਨੂੰ ਕਰਨਾ ਚਾਹੀਦਾ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕੋਈ ਵੀ ਮਾੜੀ ਗੱਲ ਇਹਦੇ ਵਿੱਚ ਸੀਗੀ ਸੈਨੇਟ ਦੇ ਵਿੱਚ ਜਾਂ ਕੋਈ ਐਸਾ ਕੋਈ ਇਹੋ ਜਿਹਾ ਫੈਸਲਾ ਗਲਤ ਹੋਇਆ ਹੋਵੇ। ਇਹ ਸਿਰਫ BJP RSS ਆਪਣੀ ਸੰਘੀ ਸੋਚ ਨੂੰ, ਬ੍ਰਾਹਮਣਵਾਦੀ ਸੋਚ ਨੂੰ ਲਾਗੂ ਕਰਨ ਵਾਸਤੇ, ਪੜ੍ਹਾਈਆਂ ਨੂੰ ਬਦਲਣ ਵਾਸਤੇ, ਉਧਰ ਨੂੰ ਮੋਲਡ ਕਰਨ ਵਾਸਤੇ, ਪੜ੍ਹਾਈਆਂ ਬ੍ਰਾਹਮਣਵਾਦੀ ਸੋਚ ਵੱਲ ਨੂੰ ਮੋਲਡ ਕਰਨ ਵਾਸਤੇ ਇਹ ਸਾਰਾ ਕੁਝ ਹੋ ਰਿਹਾ।
ਅੱਛਾ, ਇਹਦੇ ਵਾਸਤੇ ਹੁਣ ਅੱਗੇ ਤੁਸੀਂ ਸੰਘਰਸ਼ ਕੀ ਕਰੋਗੇ, ਉਹਦੇ ਬਾਰੇ?
ਸੰਘਰਸ਼ ਬੱਚਿਆਂ ਦੇ ਨਾਲ ਹੈ, ਜਿਵੇਂ ਕਹਿਣਗੇ ਅਸੀਂ ਪਾਰਲੀਮੈਂਟ 'ਚ ਵੀ ਆਵਾਜ਼ ਚੱਕਾਂਗੇ, ਮੈਂ ਜਾ ਕੇ ਸਪੈਸ਼ਲ ਵੀ ਮਿਲੂੰਗਾ।
ਪ੍ਰੋਟੈਸਟ ਦੀ ਗੱਲ ਕੀਤਾ, ਜ਼ਰੂਰ ਐਫੀਡੇਵਿਟ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕੀਤਾ ਗਿਆ। ਦੂਸਰੇ ਪਾਸੇ ਕਿਹਾ ਜਾਂਦਾ ਸੀਗਾ ਕਿ ਸੈਨੇਟ ਜਿਹੜੀ ਆ ਉਹ ਖਤਮ ਕੀਤੀ ਜਾ ਰਹੀ ਹੈ, ਜਿਸ ਦੇ ਉੱਤੇ ਲਗਾਤਾਰ ਜਿਹੜੇ ਸਟੂਡੈਂਟ ਨੇ ਉਹ ਜ਼ਰੂਰ ਰੋਸ ਦੇ ਵਿੱਚ ਨੇ। ਇੱਕ ਪਾਸੇ ਤਾਂ ਪਿਛਲੇ 6 ਦਿਨਾਂ ਤੋਂ ਇੱਕ ਵਿਦਿਆਰਥੀ ਐਸਾ ਹੈ ਜੋ ਕਿ ਭੁੱਖ ਹੜਤਾਲ ਤੇ ਬੈਠਾ ਹੋਇਆ ਨਜ਼ਰ ਆ ਰਿਹਾ ਤੇ ਦੂਸਰੇ ਪਾਸੇ ਅੱਜ ਵੱਡਾ ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆਇਆ, ਜਦੋਂ ਕਿ ਫਿਲਹਾਲ ਇਹ ਵੀ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਕਿ ਐਫੀਡੇਵਿਟ ਜਿਹੜਾ ਉਸ ਦਾ ਵਿਰੋਧ ਜਿਹੜਾ ਕੀਤਾ ਜਾ ਰਿਹਾ ਸੀ ਤਾਂ ਉਹ ਵਾਪਸ ਲੈ ਲਿੱਤਾ ਗਿਆ, ਪਰ ਫਿਲਹਾਲ ਅਜੇ ਤੱਕ ਜਿਹੜੀ ਨੋਟੀਫਿਕੇਸ਼ਨ ਹੈ ਉਹ ਨਹੀਂ ਹੋ ਪਾਈ। ਨੋਟੀਫਿਕੇਸ਼ਨ ਤੋਂ ਬਾਅਦ ਹੀ ਕਿਤੇ ਨਾ ਕਿਤੇ ਸਾਫ਼ ਹੁੰਦਾ ਹੋਇਆ ਨਜ਼ਰ ਆਏਗਾ ਕਿ ਐਫੀਡੇਵਿਟ ਵਾਲਾ ਜਿਹੜਾ ਮੁੱਦਾ ਸੀਗਾ ਉਸ ਨੂੰ ਵਾਪਸ ਲਿਆ ਗਿਆ ਜਾਂ ਨਹੀਂ। ਹਾਲਾਂ ਫਿਲਹਾਲ ਜੇਕਰ ਗੱਲ ਕਰੀਏ ਤਾਂ ਸਿਆਸਤਦਾਨ ਲਗਾਤਾਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ ਰਹੇ ਨੇ ਤੇ ਸਟੂਡੈਂਟਸ ਨੂੰ ਸਮਝਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਇਸ ਜੰਗ ਨੂੰ ਲੜਿਆ ਜਾਵੇ, ਕਿਉਂਕਿ ਪੰਜਾਬ ਯੂਨੀਵਰਸਿਟੀ ਜਿਹੜਾ ਉਹ Punjab ਦੇ ਸਟੂਡੈਂਟਸ ਵੀ ਪੜ੍ਹਦੇ ਨੇ, ਦੇਸ਼ ਵਿਦੇਸ਼ ਤੋਂ ਲੋਕ ਜਿਹੜੇ ਨੇ ਇੱਥੇ ਪੜ੍ਹਨ ਆਉਂਦੇ ਨੇ। ਤੇ ਦੂਸਰੇ ਪਾਸੇ 60-40 ਦੀ ਰੇਸ਼ੋ ਵੀ ਕਿਹਾ ਜਾਂਦਾ ਸੀਗਾ, ਤਾਂ ਉਹਦੇ ਵਿੱਚ ਇਹ ਵੀ ਕਹਿੰਦੇ ਹੋਏ ਚੰਦੂਮਾਜਰਾ ਸਾਹਿਬ ਨਜ਼ਰ ਆਏ ਕਿ Punjab ਸਰਕਾਰ ਨੂੰ ਵੱਡਾ ਇੱਕ ਭੇਜਣਾ ਚਾਹੀਦਾ ਸੀਗਾ, ਜਿਹਦੇ ਵਿੱਚ ਉਹ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਦੇ ਨਾਲ ਖੜਦੇ, ਤਾਂ ਕਿ ਇਹ ਜਿਹੜਾ ਇਲੈਕਸ਼ਨ ਨੇ ਜਿਹੜੇ ਕਿ ਸੈਨੇਟ ਦੇ ਹੁੰਦੇ ਨੇ ਤੇ ਸੈਨੇਟ ਜਿਹੜੀ ਖਤਮ ਕੀਤੀ ਜਾ ਰਹੀ ਹੈ, ਉਹ ਨਾ ਖਤਮ ਹੁੰਦੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV.
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀ ਸੰਗਠਨਾਂ ਨੇ ਸੈਨੇਟ ਭੰਗ ਕਰਨ ਦੇ ਵਿਰੋਧ ਵਿੱਚ ਇੱਕ ਮੰਚ ਤੇ ਇਕੱਠੇ ਹੋ ਕੇ ਰੈਲੀ ਕੱਢੀ ਅਤੇ ਗੇਟ ਨੰਬਰ 2 ਨੂੰ ਬੰਦ ਕਰ ਦਿੱਤਾ। ਇੱਥੇ ਵਿਦਿਆਰਥੀ ਸੰਗਠਨਾਂ ਦੇ ਆਗੂਆਂ ਦਾ ਕਹਿਣਾ ਹੈ ਕਿ ਇੱਥੇ ਇਕੱਠੇ ਹੋਣ ਤੋਂ ਬਾਅਦ ਇਹਨਾਂ ਨੇ ਆਪਣਾ ਰੈਗੂਲਰ ਸੰਘਰਸ਼ ਆਉਣ ਵਾਲੇ ਸਮੇਂ ਲਈ ਜਾਰੀ ਕਰ ਦਿੱਤਾ ਹੈ। ਐਮਪੀ ਸਰਬਜੀਤ ਸਿੰਘ ਖਾਲਸਾ ਇਸ ਮੌਕੇ ਤੇ ਵਿਦਿਆਰਥੀਆਂ ਨਾਲ ਮੌਜੂਦ ਸਨ।
ਪੀਯੂ ਤੁਹਾਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਯੂ ਤੁਹਾਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘੀ ਵੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਯੂ ਸੈਨੇਟ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੀਯੂ ਸੈਨੇਟ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੀਯੂ ਸੈਨੇਟ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਬੀਜੇਪੀ ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੀਯੂ ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।